ਚੰਡੀਗੜ੍ਹ ਦੇ মিডিਆ ਦੇ ਮਿੱਤਰ ਪ੍ਰਿੰਟ ਇਲੈਕਟ੍ਰੋਨਿਕ ਸੋਸ਼ਲ ਤੇ ਬਾਕੀ ਜਿਹੜੇ ਜਿਹੜੇ ਮੰਚਾਂ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਜਿੰਨਾ ਜਿੰਨਾ ਮੰਚਾਂ ਦੀ ਪ੍ਰਤੀਨਿਧਤਾ ਕਰਦੇ ਹੋ ਬਹੁਤ ਹੀ ਸ਼ਾਰਟ ਨੋਟਿਸ ਤੇ ਇਹ ਨਹੀਂ ਪਾਰੀ ਗਿਣਤੀ ਦੇ ਵਿੱਚ ਇੱਥੇ ਆ ਕੇ ਲੋਕਪੱਖੀ ਫੈਸਲੇ ਜੋ ਅੱਜ ਪੰਜਾਬ ਸਰਕਾਰ ਵੱਲੋਂ ਕੈਬਨਟ ਦੀ ਮੀਟਿੰਗ ਚ ਲੈ ਗਏ ਨੇ ਉਹਨਾਂ ਨੂੰ ਪੂਰੀ ਦੁਨੀਆ ਦੀਆਂ ਅੱਖਾਂ ਤੇ ਕੰਨਾਂ ਤੱਕ ਪਹੁੰਚਾਣ ਲਈ ਇੱਥੇ ਪਹੁੰਚੋ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਪਹਿਲਾਂ ਮੈਂ 10 ਦਿਨਾਂ ਗੈਟਕੀ ਕੀ ਫੈਸਲੇ ਹੋਏ ਨੇ ਉਸ ਤੋਂ ਬਾਅਦ ਜੋ ਵੀ ਤੁਸੀਂ ਪੁੱਛਣਾ ਚਾਹੋ ਨੇ ਅੱਜ ਪੰਜਾਬ ਦੇ ਵਿੱਚ ਕੈਬਨਿਟ ਜਿਹੜੀ ਹੈ ਉਹਦੀ ਮੀਟਿੰਗ ਹੋਈ ਅਹਿਮ ਮੀਟਿੰਗ ਸੀ ਬਹੁਤ ਕਿਉਂਕਿ ਕਿ ਬਜਟ ਆ ਰਿਹਾ ਹੈ ਇਸ ਕਰਕੇ ਬਹੁਤ ਸਾਰੀਆਂ ਇਹਨੀਆਂ ਚੀਜ਼ਾਂ ਨੇ ਉਹ ਬਜਟ ਤੋਂ ਪਹਿਲਾਂ ਦੇਖਣਾ ਕਿ ਉਸ ਕਿੰਨਾ ਬਜਟ ਰੱਖਣਾ ਹੈ ਕਿੰਨਾ ਉਹਦੇ ਵਾਸਤੇ ਅਵੇਲੇਬਿਲਿਟੀ ਹੈਗੀ ਹੈ ਸਭ ਕੁਝ ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਰਾਸ਼ਨ ਕਾਰਡ ਜਿਹੜੇ ਲਗਭਗ 10 ਲੱਖ 77000 ਕਾਰਡ ਇਸ ਨੇ ਜਿਹੜੇ ਕੱਟੇ ਗਏ ਸੀ ਕਿ ਕਾਰਡ ਕੱਟ ਗਏ ਜੀ ਉਹਦਾ ਕੋਈ ਕਰਟੇਰੀਆ ਨਹੀਂ ਰੱਖਿਆ ਤੇ ਕਾਰਡ ਕੱਟੇ ਗਏ 10,70,000 ਤਾਂ ਉਹਨਾਂ ਸਾਰੇ ਕਾਰਡਾਂ ਨੂੰ ਬਹਾਲ ਕਰਨ ਦਾ ਫੈਸਲਾ ਕੈਬਨਿਟ ਨੇ ਕੀਤਾ ਪੰਜਾਬ ਸਰਕਾਰ ਨੇ ਕੀਤਾ ਕਿਉਂਕਿ ਸਾਡੇ ਕੋਲੇ ਪਹਿਲਾਂ ਹੀ ਡਾਟਾ ਹੈਗਾ ਉਹਦਾ ਅਗਸਤ 2022 ਤੱਕ ਕਾਰਡ ਜਿਹੜੇ ਹੈਗੇ ਸੀਗੇ ਤਾਂ ਉਹਨਾਂ ਦਾ ਡਾਟਾ ਹੈਗਾ ਇਸ ਕਰਕੇ ਜਦੋਂ ਹੁਣ ਅਸੀਂ ਡੋਰ ਟੂ ਡੋਰ ਜਾ ਡੋਰ ਸਟੈਪ ਡਿਲੀਵਰੀ ਜਿਹੜੀ ਹੈ ਰਾਸ਼ਨ ਕਾਰਡ ਦੀ ਕਰ ਰਹੇ ਆ ਕਿ ਘਰਾਂ ਦੇ ਵਿੱਚ ਰਾਸ਼ਨ ਪਹੁੰਚੂਗਾ ਤਾਂ ਸਾਡੇ ਕੋਲ ਡਾਟਾ ਹੈਗਾ ਜਿਨ੍ਹਾਂ ਕੋਲੇ ਕਾਰਡ ਨਹੀਂ ਵੀ ਹੈਗੇ ਅਜੇ ਹਾਰਡ ਕਾਪੀ ਕਾਰਡ ਦੀ ਨਹੀਂ ਹੈਗੀ ਪਰ ਉਹਨਾਂ ਨੂੰ ਕਾਰਡ ਮਿਲੂ ਉਹਨਾਂ ਨੂੰ ਪੁਰਾਣਾ ਕਾਰਡ ਹੈਗਾ ਉਹਨਾਂ ਦਾ ਨਾਮ ਸੀਗਾ 10 ਲੱਖ 77000 ਦੇ ਵਿੱਚ ਤਾਂ ਉਹਨਾਂ ਦੇ ਘਰੇ ਰਾਸ਼ਨ ਪਹੁੰਚੂਗਾ 10 ਲੱਖ 77000 ਜਿਹੜੇ ਰਾਸ਼ਨ ਦੇ ਕਾਰਡ ਸੀਗੇ ਕੱਟ ਦਿੱਤੇ ਗਏ ਸੀਗੇ ਉਹਨਾਂ ਨੂੰ ਤੁਰੰਤ ਬਹਾਲ ਕਰਨ ਦਾ ਫੈਸਲਾ ਕੀਤਾ ਗਿਆ ਜਦੋਂ ਹੀ ਅਗਲਾ ਰਾਸ਼ਨ ਜਿਹੜਾ ਅਗਲੇ ਮਹੀਨੇ ਦਾ ਰਾਸ਼ਨ ਜਿਹੜਾ ਮਿਲੂਗਾ ਤਾਂ ਉਹਦੇ ਵਿੱਚ ਉਹਨਾਂ ਕਾਰਡਾਂ ਨੂੰ ਵੀ ਉਹਨਾਂ ਕਾਰਡ ਹੋਲਡਰਾਂ ਨੂੰ ਵੀ ਰਾਸ਼ਨ ਮਿਲੂਗਾ ਜਿਨ੍ਹਾਂ ਦੇ ਕਾਰਡ ਕੱਟੇ ਗਏ ਸੀ ਅ ਅਧਿਆਪਕਾਂ ਦੀ ਬਦਲੀ ਨੂੰ ਸੌਖਾ ਕੀਤਾ ਗਿਆ ਬੜਾ ਵੱਡਾ ਇਸ਼ੂ ਬਣ ਜਾਂਦਾ ਹੈ ਇਹ ਸੋ ਸਭ ਤੋਂ ਪਹਿਲਾਂ ਤਾਂ ਇਹ ਕੀਤਾ ਗਿਆ ਕਿ ਜ਼ਿਲ੍ਹਿਆਂ ਦੀ ਬਦਲੀ ਆਪਸ ਚ ਜਿਲੇ ਚ ਆ ਜਾਣ ਫਿਰ ਜਿਲੇ ਤੋਂ ਜਿਹੋ ਆਪਣੇ ਏਰੀਏ ਚ ਜਾਣਾ ਚਾਹੁੰਦੇ ਨੇ ਉੱਥੇ ਆ ਜਾਣ ਫਿਰ ਜੇ ਕੋਈ ਮਿਊਚੁਅਲ ਹੈ ਕਿ ਕੋਈ ਐਸਾ ਹੈਗਾ ਟੀਚਰ ਜਿਹੜਾ ਉਹ ਆਪਣੇ ਘਰ ਦੇ ਨੇੜੇ ਜਾਣਾ ਚਾਹੁੰਦਾ ਹੈ ਜਿਹੜਾ ਉੱਥੇ ਹੈ ਉਹ ਆਪਣੇ ਘਰ ਦੇ ਨੇੜੇ ਉੱਥੇ ਹੀ ਆਉਣਾ ਚਾਹੁੰਦਾ ਸੋ ਸੌਖਾ ਕੀਤਾ ਜਾਊਗਾ ਬਹੁਤ ਸੌਖਾ ਕੀਤਾ ਜਾਊ ਤਾਂ ਕਿ ਉਹਨਾਂ ਨੂੰ ਜਿਹੜਾ ਪੜ੍ਹਾਈ ਵਾਲੇ ਕੰਮਾਂ 'ਚ ਜ਼ਿਆਦਾ ਟਾਈਮ ਮਿਲੇ ਨਾ ਕਿ ਕੋਈ ਬਦਲੀਆਂ ਦੇ ਚੱਕਰ ਜਾਂ ਕੋਈ ਹੋਰ ਉਹਨਾਂ ਨੂੰ ਕੱਟੜੇ ਪਹਿਣ ਦਫ਼ਤਰਾਂ ਦੇ ਸੋ ਪੰਜਾਬ ਦੇ ਵਿੱਚ ਸਰਕਾਰੀ ਅਧਿਆਪਕਾਂ ਨੇ ਜਿਹੜੀਆਂ ਬਦਲੀਆਂ ਨੇ ਉਹਨਾਂ ਦਾ ਬਹੁਤ ਜਿਹੜਾ ਪ੍ਰੋਸੈਸ ਉਹ ਸੌਖਾ ਕੀਤਾ ਗਿਆ ਇਹਦੇ ਵਿੱਚ ਇਹ ਵੀ ਹੈ ਕਿ ਜੇ فرض ਕਰੋ ਕੋਈ ਬਹੁਤ ਹੀ ਗੰਭੀਰ ਬਿਮਾਰੀ ਦਾ ਕੋਈ ਅਧਿਆਪਕ ਜਾਂ ਅਧਿਆਪਕ ਦਾ ਕੋਈ ਪਰਿਵਾਰ ਸ਼ਿਕਾਰ ਹੈ ਟੀਕੇਅਰ ਕਰਨੀ ਪੈ ਰਹੀ ਹੈ ਤਾਂ ਉਹਦੇ ਵਾਸਤੇ ਇਹ ਨਹੀਂ ਹੈਗਾ ਕਿ ਸਿਰਫ 1 ਕਮੀ ਨੇ ਵਾਸਤੇ ਪੋਰਟਲ ਖੁੱਲੂਗਾ ਜੀ ਉਦੋਂ ਹੀ ਬਦਲੀਆਂ ਕਰਾ ਸਕਦੇ ਹਾਂ ਉਹਦੇ ਵਾਸਤੇ ਸਾਰਾ ਸਾਲ ਉਹ ਕਦੇ ਵੀ ਐਪਲੀਕੇਸ਼ਨ ਦੇ ਕੇ ਉਹ ਫਰਜ ਕਰ ਲੋ ਕਿਸੇ ਦੇ ਰੱਬ ਨਾ ਕਰੇ ਕਿਸੇ ਪਰਿਵਾਰ ਚ ਕੋਈ ਕੈਂਸਰ ਵਰਗੀ ਬੁਗੰਮੀਰ ਬਿਮਾਰੀ ਹੈ ਤੇ ਜਿਹੜਾ ਅਧਿਆਪਕ ਹੈ ਉਹਨੂੰ ਕੇਅਰ ਕਰਨੀ ਪੈਂਦੀ ਆਪਣੇ ਪੇਰੈਂਟਸ ਦੀ ਜੇ ਤਾਂ ਉਹ ਕਦੇ ਵੀ ਐਪਲੀਕੇਸ਼ਨ ਦੇ ਕੇ ਤੇ ਉਹਦਾ ਜਿਹੜਾ ਡਾਕੂਮੈਂਟ ਵਗੈਰਾ ਦੇ ਕੇ ਉਹ ਬਦਲੀ ਆਪਣੇ ਨੇੜੇ ਤੇੜੇ ਦੇ ਸਕੂਲ ਦੀ ਕਰਵਾ ਸਕਦਾ ਤਾਂ ਕਿ ਉਹਨੂੰ ਜ਼ਿਆਦਾ ਸਮਾਂ ਆਪਣੇ ਪਰਿਵਾਰ ਦੀ ਕੇਅਰ ਵਾਸਤੇ ਆਪਣੇ ਜਿਹੜੇ ਪਰਿਵਾਰ ਦੀ ਕੇਰ ਵਾਸਤੇ ਨੂੰ ਟਾਈਮ ਜ਼ਿਆਦਾ ਮਿਲ ਸਕੇ 15 ਹੋਰ ਸ਼ਹਿਰਾਂ ਦੇ ਵਿੱਚ ਸੀਐਮ ਯੋਗਸ਼ਾਲਾ ਸ਼ੁਰੂ ਹੋਣੀ ਹੈ ਤੇ ਉਹਦੇ ਵਾਸਤੇ ਸਟਾਫ ਵੀ ਰੱਖਣਾ ਹੈ ਯੋਗਾ ਟੀਚਰ ਉਹਨਾਂ ਦਾ ਅਸਿਸਟੈਂਟ ਸਟਾਫ ਸਾਰਾ ਉਹ ਰੱਖਿਆ ਜਾਊਗਾ ਬਹੁਤ ਜ਼ਿਆਦਾ ਵੱਡਾ ਹੌ ਜਿਹੜਾ ਹੰਗਾਰਾ ਯੋਗਸ਼ਾਲਾ ਨੂੰ ਮਿਲ ਰਿਹਾ ਤੇ ਹਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਪਾਰਕਾਂ ਦੇ ਵਿੱਚ ਯੋਗਾ ਕੈਂਪ ਲੱਗ ਰਹੇ ਨੇ ਤੇ ਲੋਕੀ ਫਾਇਦਾ ਉਠਾ ਰਹੇ ਨੇ ਇਸ ਵਿਧੀ ਦਾ ਸੋ 15 ਸ਼ਹਿਰ ਹੋਰ ਜਿਹੜੇ ਨੇ ਉਹਨਾਂ ਦੇ ਵਿੱਚ ਯੋਗ ਸ਼ਾਲਾ ਖੁੱਲਣ ਗਿਆ ਤੇ ਨਾਲ ਯੋਗ ਸ਼ਾਲਾ ਦੇ ਨਾਲ ਸੰਬੰਧਿਤ ਉਹਨਾਂ ਦੇ ਯੋਗਾ ਦੇ ਟੀਚਰ ਜਾਂ ਅਸਿਸਟੈਂਟ ਸਟਾਫ ਜਾਂ ਉਹਨਾਂ ਦੇ ਨਾਲ ਜੋ ਕਿਟ ਵਗੈਰਾ ਮਿਲਦੀ ਹੈ ਉਹ ਸਾਰੀ ਇੱਕ بڑا ਅਹਿਮ ਫੈਸਲਾ ਹੋਰ ਕੀਤਾ ਗਿਆ ਜੋ ਸਬਕਾ ਫੌਜੀ ਨੇ ਉਹਨਾਂ ਦੀਆਂ ਜਿਹੜੀਆਂ ਜਿਹੜੇ ਸ਼ਹੀਦ ਹੋ ਗਏ ਜਾਂ ਫਿਰ ਜਿਹੜੇ ਮੌਤ ਮੌਤ ਹੋ ਗਏ ਉਹਨਾਂ ਦੀਆਂ ਵਿਧਵਾਵਾਂ ਜਿਹੜੀਆਂ ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ ਉਹਨਾਂ ਨੂੰ 6000 ਰੁਪਿਆ ਪੈਨਸ਼ਨ ਮਿਲਦੀ ਸੀ ਜਿਹਨੂੰ ਵਧਾ ਕੇ 10000 ਰੁਪਿਆ ਕਰ ਦਿੱਤਾ ਗਿਆ ਕਿਉਂਕਿ ਮਹਿੰਗਾਈ ਦੇ ਜ਼ਮਾਨੇ 'ਚ ਉਹ ਆਪਣੇ ਘਟੂ ਘਟ ਜਿਨ੍ਹਾਂ ਨੇ ਦੇਸ਼ ਲਈ ਛੇਦੀਆਂ ਦਿੱਤੀਆਂ ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਰੋਜ਼ੀ ਰੋਟੀ ਤੋਂ ਤਾਂ ਘਟੂ ਘਟ ਮੋਤਾਜ ਨਾ ਹੋਣ ਸੋ 6000 ਤੋਂ ਵਧਾ ਕੇ dsa irpia ਸਾਬਕਾ ਫੌਜੀਾਂ ਦੀ ਵਿਧਵਾਵਾਂ ਦੀ ਪੈਨਸ਼ਨ ਕਰ ਦਿੱਤੀ ਹੈ ਇੱਕ ਦਿੱਲੀ ਦੇ ਵਿੱਚ ਬੜੀ ਕਾਮਯਾਬ ਸਕੀਮ ਚੱਲ ਰਹੀ ਹੈ ਅਰਵਿੰਦ ਕੇਜਰੀਵਾਲ ਜੀ ਨੇ ਉਹ ਸਕੀਮ ਜਿਹੜੀ ਚਲਾਈ ਸੀ ਦੇਸ਼ ਦੇ ਵਿੱਚ ਦਿੱਲੀ 'ਚ ਚੱਲ ਰਹੀ ਹੈ ਤੇ ਹੁਣ ਅਸੀਂ ਦੂਸਰਾ ਸੂਬਾ ਹੋਵਾਂਗੇ ਫਰਿਸ਼ਤੇ ਸਕੀਮ ਹੈ ਫਰਿਸ਼ਤੇ ਕੀ ਹੈ ਕੋਈ ਐਕਸੀਡੈਂਟ ਹੋ ਜਾਏ ਕੋਈ ਵੀ ਬੰਦਾ ਐਕਸੀਡੈਂਟ ਵਾਲੇ ਕੋਈ ਜ਼ਖਮੀ ਨੂੰ ਨੇੜੇ ਦੇ ਜਿਹੜੇ ਮਰਜੀ ਪ੍ਰਾਈਵੇਟ ਹਸਪੀਟਲ ਚ ਅਸੀਂ ਇੰਪੈਨਲ ਕਰਾਂਗੇ ਸਾਰੇ ਹਸਪਤਾਲਾਂ ਨਾਲੰਪਹਿਲਾਂ ਉਹਨਾਂ ਨੂੰ ਇੰਪੈਨਲ ਕਰਾਂਗੇ ਕਿ ਉਹਦੇ ਵਿੱਚ ਪਹੁੰਚਾ ਦੇ ਉਹਦੇ ਵਿੱਚ ਪਹੁੰਚਾ ਦੇ ਤਾਂ ਸਾਰਾ ਇਲਾਜ ਵੀ ਫਰੀ ਹੋਊਗਾ ਜ਼ਖਮੀ ਦਾ ਪਲੱਸ ਜੇ ਉਹਦਾ ਨਾਮ ਦੱਸੂਗਾ ਜਦੋਂ ਉਹ ਫਰਿਸ਼ਤੇ ਸਕੀਮ ਚ ਕਿਉਂਕਿ ਉਹ ਤਾਂ ਫਰਿਸ਼ਤਾ ਹੀ ਬਣ ਕੇ ਆਇਆ ਹੋਊਗਾ ਨਾ ਫਿਰ ਕਿ ਮੌਤ ਤੋਂ ਬਚਾ ਲਿਆ ਤਾਂ ਉਹਨੂੰ ਵੀ ਇਨਾਮ ਦੇਣ ਦਾ ਜਿਹੜਾ ਪ੍ਰੋਸੈਸ ਹੈ ਪੰਜਾਬ ਚੋਂ ਸ਼ੁਰੂ ਕਰਾਂਗੇ ਇਹਨੂੰ ਮੈਂ ਜੋੜੂਗਾ 27 ਜਨਵਰੀ ਨੂੰ ਜੋ ਐਸਐਸਐਫ ਲਾਂਚ ਕਰ ਰਹੇ ਆ ਅਸੀਂ ਸੜਕ ਸੁਰੱਖਿਆ ਫੋਰਸ ਉਹ ਵੀ ਫਿਰਸ਼ਤੇ ਹੀ ਨੇ 27 ਜਨਵਰੀ ਨੂੰ ਪੀਏਪੀ ਦੇ ਗਰਾਊਂਡ ਦੇ ਵਿੱਚ ਸੜਕ ਸੁਰੱਖਿਆ ਫੋਰਸ ਪੰਜਾਬ ਦੇਸ਼ ਦਾ ਪਹਿਲਾ ਸੁਭਾ ਹੋਊਗਾ ਜਿਹਦੇ ਕੋਲੇ ਸੜਕਾਂ ਲਈ ਅਲੱਗ ਪਰਸ ਹੋਊਗੀ ਅਲੱਗ ਉਹਦੀ ਯੂਨੀਫਾਰਮ ਹੋਊਗੀ ਔਰ ਅਲੱਗ ਉਹਨਾਂ ਦੀਆਂ ਗੱਡੀਆਂ ਹੋਣਗੀਆਂ ਟੋਇਟਾ ਹਿਲਿਕਸ ਗੱਡੀਆਂ ਨੇ ਬਹੁਤ ਬਾਵਰਫੁੱਲ ਗੱਡੀਆਂ ਨੇ ਦੁਬਈ ਦੀ ਪੁਲਿਸ ਕੋਲੇ ਗੱਡੀਆਂ ਨੇ ਸੋ ਉਹਨਾਂ ਗੱਡੀਆਂ ਦੇ ਵਿੱਚ ਗੈਸ ਕਟਰ ਆਰੀ ਦਾ ਬਲੇਡ ਫਰਸਟ ਏਡ ਦਾ ਸਮਾਨ ਟੋਚਨ ਕੋਈ ਟਰੱਕ ਖਰਾਬ ਹੋ ਗਿਆ ਕੋਈ ਵਹੀਕਲ ਖਰਾਬ ਹੋ ਕੇ ਖੜ ਗਿਆ ਉਹਨੂੰ ਪਾਸੇ ਕਰਨਾ ਆਪਾਂ ਪਿਛਲੇ ਦਿਨੀ ਪਿਛਲੇ ਕੁਝ ਦਿਨਾਂ ਚ ਤੁਹਾਡੇ ਕੈਮਰਾ ਰਹੀਂ ਕੱਲ ਮਾਰਹੀਂ ਤੁਸੀਂ ਵੀ ਲਿਖਿਆ ਹੋਊਗਾ ਬਹੁਤ ਸਾਰੇ ਸੜਕੀ ਹਾਦਸੇ ਹੋਏ ਨੇ ਜਿ ਜ ਖੜੀ ਹੋਏ ਖੜੇ ਟਰੱਕ ਚ ਗੱਡੀ ਵੜ ਗਈ ਖੜੇ ਟਰੱਕ ਚ ਜਿਵੇਂ ਪੀਪੀਪੀ ਦੀ ਫੋਰਸ ਜਾ ਰਹੀ ਸੀ ਚਾਰ ਸਾਡੇ ਮਲਾਜ਼ਮ ਸ਼ਹੀਦ ਹੋਏ ਤੇ ਖੜੇ ਹੋ ਟਰੱਕ ਚ ਤੋਂ ਇਹ ਘਟਨਾਵਾਂ ਨਹੀਂ ਹੋਣਗੀਆਂ ਤਾਂ ਇਸੇ ਕਰਕੇ ਟ੍ਰੇਨਿੰਗ ਜਿਹੜੀ ਉਹਨਾਂ ਦੀ ਕੰਪਲੀਟ ਹੋ ਚੁੱਕੀ ਹੈ ਕਪੂਰਥਲੇ ਉਹਨਾਂ ਦੀ ਟ੍ਰੇਨਿੰਗ ਹੋਈ ਹੈ ਤੇ ਐਸਐਸਐਫ ਜਿਹੜੀ ਹੈ ਉਹ ਫਰਿਸ਼ਤੇ ਤੇ ਐਸਐਸਐਫ ਕਟੇ ਤੇ ਐਸਐਸਐਫ ਜਿਹੜੀ ਹੈ ਉਹ ਉਹਦੀ ਉਹਦੀ ਗੱਡੀ ਦੇ ਵਿੱਚ ਵੀ ਇੱਕ ਸਿਸਟਮ ਹੈ ਉਹ ਜਾ ਹੋਊਗਾ ਕਿ ਉਹ ਨੀਅਰੈਸਟ ਕ੍ਰੋਮਾ ਸੈਂਟਰ ਜਾਂ ਨੀਅਰੈਸਟ ਹਸਪੀਟਲ ਜੋ ਸਭ ਤੋਂ ਨੇੜੇ ਹੈ فرض ਕਰ ਲੋ ਕੋਈ ਐਕਸੀਡੈਂਟ ਹੋ ਗਿਆ ਤਾਂ ਹੋ ਸਕਦਾ 2 ਕਿਲੋਮੀਟਰ ਪਿੱਛੇ ਹੀ ਜਾਣਾ ਪਵੇ ਕਿ ਪਿੱਛੇ ਵਾਲਾ ਹਸਪਤਲ ਨੇੜੇ ਹੈ ਜੀ ਗਾਹਾਂ ਵਾਲਾ 10 ਕਿਲੋਮੀਟਰ ਤੇ ਪਿੱਛੇ 2 ਕਿਲੋਮੀਟਰ ਤੇ ਉਹ ਲੈ ਕੇ ਜਾਣਾ ਉਹ ਸਾਰਾ ਸਿਸਟਮ ਉਹਨਾਂ ਨੇ ਗੱਡੀਆਂ ਚਾਊਗਾ ਏ 27 ਤਰੀਕ ਨੂੰ ਅਸੀਂ ਲਾਂਚ ਕਰਾਂਗੇ ਉਸ ਤੋਂ ਬਾਅਦ ਤੁਸੀਂ ਕਿਸੇ ਗੱਡੀ 'ਚ ਬਹਿ ਕੇ ਆਪਣਾ ਕੋਈ ਡਾਕੂਮੈਂਟਰੀ ਟਾਈਪ ਕੋਈ ਪ੍ਰੋਗਰਾਮ ਕਰਨਾ ਹੈ ਤਾਂ ਕਰ ਸਕਦੇ ਹੂੰ ਇਸ ਸਫਰ ਦਾ ਜਲਦੀ ਹੈ ਔਰ ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੋਊਗੀ ਹਰ 30 ਕਿਲੋਮੀਟਰ ਬਾਅਦ ਇੱਕ ਇੰਟਰਸੈਪਟਰ ਗੱਡੀ ਵੀ ਖੜੀ ਹੋਊਗੀ ਜਿਹੜੀ ਕਿ ਸਾਰਾ ਕੁਝ ਨੋਟ ਕਰੀ ਜਾਂਦੀ ਹੋਊਗੀ ਕਿ ਅੱਗੋਂ ਦੀ ਗੱਡੀਆਂ ਲੱਗੀਆਂ ਜੇ ਕੋਈ ਓਵਰ ਸਪੀਡ ਹੈ ਤਾਂ ਉਹ ਦੱਸ ਦੇਣਗੇ ਕਿ ਆਹ ਨੰਬਰ ਗੱਡੀ ਓਵਰ ਸਪੀਡ ਆ ਰਹੀ ਹੈ ਅੱਗੇ ਉਸ ਗੱਡੀ ਨੂੰ ਰੋਕਿਆ ਜਾ ਸਕਦਾ ਸੜਕੀ ਹਾਸੇ ਘਟਾਉਣ ਦਾ ਸਭ ਤੋਂ ਵਧੀਆ ਸਾਧਨ ਹੈ ਅੱਜ ਪੰਜਾਬ ਦੇ ਵਿੱਚ ਸਭ ਤੋਂ ਵੱਧ ਦੇਸ਼ 'ਚ ਸਭ ਤੋਂ ਵੱਧ ਮੌਤਾਂ ਪਰਡੇ ਪੰਜਾਬ ਚੋਰੀਆਂ ਨੇ ਲਗਭਗ 16 ਤੋਂ 18 ਜਾਨੀ ਕਿ ਜੇ ਇਹਨੂੰ ਮਹੀਨੇ ਤੇ ਸਾਲਾਂ ਚ ਗੁਣਾ ਕਰ ਲਈਏ ਤਾਂ ਇੱਕ ਸਾਲ ਚ 6000 ਤੋਂ ਵੱਧ ਬੰਦਾ ਜੀ ਅਸੀਂ 50% ਵੀ ਹਾਦਸੇ ਘਟਾ ਲੇ ਸਪੀਡ ਕੰਟਰੋਲ ਕਰ ਲਈ ਖੜੇ ਹੋਏ ਬਾਹਨ ਜਿਹੜੇ ਸੜਕਾਂ ਦੇ ਖਰਾਬ ਨੇ ਉਹਨਾਂ ਨੂੰ ਇਧਰੋਂ ਤੋਂ ਸਾਈਡ ਤੇ ਕਰ ਲਿਆ ਟਾਈਮ ਤੇ ਮੈਡੀਕਲ ਸਹੂਲਤ ਮਿਲ ਗਈ ਜੇ 50% ਵੀ ਗੱਲ ਸਮਝੋ 3000 ਬੰਦੇ ਦੀ ਜਾਨ ਬਚਾ ਸਕਦੇ ਜੋ ਅਜਾਈ ਜਾਂਦੀ ਹੈ ਤੇ ਸਾਡਾ ਇਹ ਅਸੀਂ ਪਰਮਾਂ ਪਰਮੰਤ ਦਿਆ ਕਰਾਂਗੇ ਡਾਟਾ ਸਪਾਈ ਤਰੀਕ ਨੂੰ ਐਸਐਸਐਫ ਲਾਂਚ ਹੋ ਰਹੀ ਹੈ ਤਾਂ 1 ਫਰਵਰੀ ਤੋਂ ਪੂਰੀ ਸੜਕਾਂ ਤੇ ਆ ਜਾਣਗੇ 1 ਫਰਵਰੀ ਤੋਂ 29 ਫਰਵਰੀ ਕਿਉਂਕਿ ਇਸ ਵਾਰ ਲੀਪ ਦਾ ਸਾਲ ਹੈ ਫਰਵਰੀ 29 ਹੈ 1 ਤੋਂ 29 ਤੱਕ ਦਾ ਜੋ ਡਾਟਾ ਪਿਛਲੇ ਸਾਲ ਦਾ ਸੀ ਉਹ ਅਸੀਂ ਕੰਪੇਅਰ ਕਰਾਂਗੇ ਫਿਰ 1 ਮਾਰਚ ਤੋਂ 31 ਮਾਰਚ ਤੱਕ ਦਾ ਜੋ ਪਿਛਲੇ ਸਾਲ ਦਾ ਸੀ ਉਹਦੋਂ ਪਿਛਲੇ ਦਾ ਅਸੀਂ ਇਸ ਤਰ੍ਹਾਂ ਕਰਕੇ ਆਪਣੇ ਟਾਰਗੇਟ ਛੋਟੇ ਛੋਟੇ ਰੱਖ ਕੇ ਉਹਨੂੰ ਘਟਾਵਾਂਗੇ ਮੌਤਾਂ ਨੂੰ ਘਟਾਵਾਂਗੇ ਐਕਸੀਡੈਂਟਾਂ ਦਾ ਜਿਹੜਾ ਕਾਰਨ ਨੇ ਉਹਨਾਂ ਨੂੰ ਘਟਾਵਾਂਗੇ ਸੋ ਇਹ ਅੱਜ ਫੈਸਲਾ ਕੀਤਾ ਗਿਆ ਕਿ ਫਰਿਸ਼ਤੇ ਤੇ SSF ਇਕੱਠੀ ਲਾਂਚ ਕਰਾਂਗੇ ਤੇ ਬਾਕੀ ਕੈਬਨਿਟ ਦੇ ਵਿੱਚ ਪੀਪੀਐਸਸੀ ਦੇ ਚੇਅਰਮੈਨ ਦੇ ਤੌਰ ਤੇ ਹਾ ਰਿਟਾਇਰਡ ਆਈਪੀਐਸ ਸਰ ਜਤਿੰਦਰ ਆਲਖ ਜੀ ਉਹਨਾਂ ਦਾ ਨਾਮ ਅਸੀਂ ਰਿਕਮੈਂਡ ਕੀਤਾ ਬੜੇ ਕਾਬਲ ਨੇਕ ਦਿਲ ਇਮਾਨਦਾਰ ਅਫਸਰ ਨੇ ਔਰ ਇਸ ਅਹੁਦੇ ਤੇ ਇਮਾਨਦਾਰ ਅਫਸਰ ਹੋਣ ਤਾਂ ਨੌਕਰੀਆਂ ਫਿਰ ਅੱਗੇ ਇਮਾਨਦਾਰਾਂ ਨੂੰ ਮਿਲ ਗਈਆਂ ਪੀਪੀਐਸਸੀ ਦੇ ਚੇਅਰਮੈਨ ਦਾ ਅਹੁਦਾ ਤੁਸੀਂ ਦੇਖਿਆ ਹੋਊਗਾ ਕਿ ਕਿਸ ਤਰ੍ਹਾਂ ਦੇ ਬੰਦਿਆਂ ਨਾਲ ਜੁੜਿਆ ਰਿਹਾ ਹੈ ਸੋ ਇਹ ਬਹੁਤ ਕੰਡਿਆਂ ਵਾਲਾ ਤਾਜ ਹੈ ਸੋ ਇੱਥੇ ਕੋਈ ਕਿਸੇ ਨੂੰ ਵੀ ਬਿਠਾਉਣਾ ਉਹ ਤਿਲਕਣ ਬਾਜੀ ਵਾਲਾ ਕੰਮ ਹੈ ਸੋ ਗੁਮਾਨੀਏ ਮਰ ਜੋ ਗਵਰਨਰ ਸਾਹਿਬ ਨੂੰ ਅਸੀਂ ਇਹ ਫਾਈਲ ਜਿਹੜੀ ਹੈ ਕੈਬਨਿਟ ਦੇ ਵਿੱਚੋਂ ਮਨਜ਼ੂਰ ਕਰਾ ਕੇ ਅਸੀਂ ਭੇਜੀ ਹੈ ਤੇ ਇਹ ਜਿਹੜੇ ਫੈਸਲੇ ਹੋਏ ਨੇ ਬਾਕੀ ਸਕੂਲ ਆਫ ਐਮੀਨੈਂਸਰ ਇੱਕ ਮਹਾਰਾਜਾ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਅਰਨੀ ਵਾਲਾ ਉੱਥੇ ਕੋਈ ਖੰਡਰ ਬਣਿਆ ਪਿਆ ਕੋਈ ਹੈ ਨਹੀਂ ਐਡਮਿਸ਼ਨ ਉਸ ਬਿਲਡਿੰਗ ਨੂੰ ਅਸੀਂ ਸਕੂਲ ਆਫ ਐਮੀਨੈਂਸ ਚ ਬਦਲ ਲੰਦਾ ਜਿਹੜਾ ਏਜੰਡਾ ਲੈ ਕੇ ਆਏ ਆ ਅਰਨੀ ਵਾਲਾ ਫਾਜ਼ਿਲ ਕਾ ਜੀ ਫਾਜ਼ਿਲ ਕਾ ਜੀ ਸੋ ਬਾਕੀ ਜਿਹੜੇ ਜੋ ਵੀ ਕੈਬਨਿਟ ਦੇ ਵਿੱਚ ਕੁਝ ਕੈਦੀਆਂ ਨਹੀਂ ਆਉਂਦੀਆਂ ਹਰ ਸਰ ਕੈਬਨਿਟ ਦੇ ਵਿੱਚ ਸਾਡਾ ਇਹ ਕ੍ਰਾਈਟੇਰੀਆ ਕਿ ਕੋਈ ਕੋਈ ਇਸ ਤਰ੍ਹਾਂ ਦਾ ਹਿਨਿਸ ਕ੍ਰਾਈਮ ਨਾ ਹੋਵੇ ਇਸੀ ਸਜ਼ਾ ਮਾਫ ਕਰਿਏ ਪਰ ਕਈ ਕਈ ਵਾਰੀ ਸਾਨੂੰ ਪੁਲਿਸ ਤੋਂ ਰਿਪੋਰਟਾਂ ਜੁੜੀਆਂ ਆ ਚੁੱਕੀਆਂ ਨੇ ਨਾ ਚ ਇੱਕ ਅਦਾ ਕੈਦੀ ਲਗਭਗ ਉਸ ਕਟੇਰੇ ਚ ਆ ਜਾਂਦਾ ਕਿ ਛੱਡ ਸਕਦੇ ਹਾਂ ਕਿਉਂਕਿ ਪੂਰੀ ਕਰ ਲਈ ਸਜ਼ਾ ਵੀ ਪੂਰੀ ਕਰ ਲਈ ਤੇ ਉਸ ਨੀਤੀ ਦੇ ਦੀਨ ਗਵਰਨਸ ਆ ਨੂੰ ਭੇਜਣਾ ਹੁੰਦਾ ਕੈਬਨਟ ਦੇ ਵਿੱਚ ਬਾਕੀ ਹੁਣ ਅ ਕੀ ਕਿਨੇ ਕਿਨੂ ਕੀ ਕਿਹਾ ਕੱਲ ਮੈਨੇ ਮੈਂ ਐ ਕਿਉਂ ਨਹੀਂ ਕਿਹਾ ਤਾਂ ਪਰਸੋਂ ਨੇ ਐ ਕਹਤਾ ਜੇ ਤੁਸੀਂ ਕੱਲ ਐ ਕਹਿੰਦੇ ਤਾਂ ਫਿਰ ਅੱਜ ਹੋ ਐ ਕਿਉਂ ਕਹਿ ਰਿਹਾ ਤੁਹਾਡੇ ਸਵਾਲਾਂ ਦੀ ਬਾਰੀ ਆ ਹਾਂ ਆ ਦੇਖੋ ਨਾ ਆ ਗਿਆ ਨਾ ਪਹਿਲੇ ਇਹਦੇ ਚ ਕੋਈ ਨਹੀਂ ਪੁੱਛਣਗੇ ਵੀ 10 ਲੱਖ ਕਾਰਡ ਜਿਹੜੇ ਕੱਟੇ ਗਏ ਨੇ ਉਹਨੂੰ ਕਦੋਂ ਤੋ ਮਿਲਣ ਲੱਗ ਜੁਨਾ ਬੰਗਾਲ ਚ ਮਮਤਾ ਮੈਨਰਜੀ ਨੇ ਕਹਿਤਾ ਫਿਰ ਤੁਸੀਂ ਕੀ ਕਹੋਗੇ ਹੁਣ कितनी बार कहलाओगे मेरे से ये देश में देश में पंजाब बनेगा हीरो 2024 में लोकसभा चुनाव में आम आदमी पार्टी के पक्ष में तेरह जीरो देखो ये जी तो उनका काम है ये ममता बनर्जी ਨਹੀਂ ਨਹੀਂ ਕੋਈ ਬਾਤ ਨਹੀਂ ਉਹ ਹੋ ਸਕਦਾ ਕੋਈ ਉਹਨਕੇ ਸਾਥ ਬਾਤचीत ਚੱਲ ਰਹੀ ਹੋ ਉਸ ਲੈਵਲ ਤੇ ਲੇਕਿਨ ਪੰਜਾਬ ਮੇ ਅਸੀਂ ਐਸਾ ਨਹੀਂ ਕਰਨ ਵਾਲੇ ਪੰਜਾਬ ਮੇ ਕਾਂਗਰਸ ਸੇ ਮਰਕਾ ਹਾਂ ਹਾਂ ਜੀ ਆਪ 26 ਜਨਵਰੀ ਨਹੀਂ ਚਾਕੀਆਂ ਪਹੁੰਚ ਗੀਆਂ ਜੀ ਲੁਧਿਆਣਾ ਪਹੁੰਚ ਗੀਆਂ 26 ਜਨਵਰੀ ਦੀਆਂ ਜਿਹੜੀਆਂ ਚਾਕੀਆਂ ਨੇ ਬਕਾਇਦਾ ਨਿਕਲਣ ਗਿਆ ਸਾਡਾ ਸ਼ਹੀਦਾਂ ਦਾ ਸਾਡਾ ਵਿਰਸਾ ਸਾਡਾ ਮਾਈ ਭਾਗੋ ਜੀ ਦਾ ਜਿਹੜਾ ਜਿਹੜਾ ਉਹਨਾਂ ਦਾ ਇਤਿਹਾਸ ਤੇ ਨਾਲ ਪੰਜਾਬ ਦਾ ਕਲਚਰ ਉਹ ਚਾਕੀਆਂ ਜਿਹੜੀਆਂ ਨੇ ਬਕਾਇਦਾ ਤੌਰ ਤੇ 26 ਜਨਵਰੀ ਨੂੰ ਦਿਖਾਈ ਜਾਣਗੇ ਤੇ 26 ਜਨਵਰੀ ਤੋਂ ਬਾਅਦ ਉਹਨਾਂ ਝਾਕੀਆਂ ਨੂੰ ਅਲੱਗ-ਅਲੱਗ ਸ਼ਹਿਰਾਂ 'ਚ ਤੇ ਪਿੰਡਾਂ 'ਚ ਵੀ ਉਹ ਕਰ ਹੋ ਕਰ ਲਾਂਗੇ ਉਹ ਤਾਂ ਅਸੀਂ ਫਿਲਹਾਲ ਸਕੀਮ ਲਾਗੂ ਕਰ ਰਹੇ ਹਾਂ ਤੇ ਉਹ ਪ੍ਰਾਈਜ਼ ਮਨੀ ਵੀ ਉਹਦੇ ਵਿੱਚ ਡਿਕਲੇਅਰ ਕਰਾਂਗੇ ਸਰ ਗੱਲ ਕਰਦੇ ਆ ਪਰ ਉਸ ਨੂੰ ਲੈ ਕੇ ਕਿਹੜੇ ਪ੍ਰਾਈਸ ਨੋਟ ਨੂੰ ਲੱਗਾ ਦਿੱਕਤ ਆ ਦੇਖੋ 26 ਜਨਵਰੀ ਨੂੰ ਇੱਕ ਹੋਰ ਤੁਹਾਨੂੰ ਬਹੁਤ ਮਤਲਬ ਅਹਿਮ ਜਾਣਕਾਰੀ ਦੇ ਦੇਣਾ 26 ਜਨਵਰੀ ਤੋਂ ਬਾਅਦ ਜਨ ਕੇ ਪਰਸੋਂ ਤੋਂ ਪੰਜਾਬ ਦੇ ਸਾਰੇ ਸਬ ਡਿਵੀਜ਼ਨਲ ਡਿਵੀਜ਼ਨਲ ਤੇ ਡਿਸਟ੍ਰਿਕਟ ਹਸਪੀਟਲ ਜਿੰਨੇ ਵੀ ਉਹਨਾਂ ਦੇ ਵਿੱਚ ਦਵਾਈਆਂ ਜਿਹੜੀਆਂ ਨੇ ਕੋਈ ਵੀ ਦਵਾਈ ਹੋਵੇ ਸਾਰੀਆਂ ਦਵਾਈਆਂ ਹਸਪਤਾਲਾਂ ਦੇ ਅੰਦਰੋਂ ਹੀ ਮਿਲਣਗੀਆਂ ਕੋਈ ਵੀ ਡਾਕਟਰ ਬਾਹਰਲੀ ਦਵਾਈ ਨਹੀਂ ਲਿਖ ਸਕੂਗਾ ਜੇ ਲਿਖ ਸਕਦਾ ਕਿ ਉਹਦੇ ਕੋਲ ਹੈ ਨਹੀਂ ਬਾਹਰੋਂ ਦਵਾਈ ਮੰਗਾਉਣੀ ਪੈਰੀ ਹੈ ਡਾਕਟਰ ਆਪ ਬਾਹਰੋਂ ਲੈ ਕੇ ਆਵੇ ਮਰੀਜ਼ ਬਾਹਰ ਨਹੀਂ ਜਾਊਗਾ ਹਸਪਤਾਲ ਦੇ ਕਿਉਂਕਿ ਲੁੱਟ ਉਦੀ ਸ਼ੁਰੂ ਹੁੰਦੀ ਹੈ ਜਦੋਂ ਮਰੀਜ਼ ਬਾਹਰ ਨਿਕਲ ਜਾਂਦਾ ਹਸਪਤਾਲ ਚ ਤੇ ਤੇ ਸਾਰੇ ਹਸਪਤਾਲਾਂ ਚ ਐਕਸਰੇ ਤੇ ਤੇ ਅਲਟਰਾਸਾਉਂਡ ਇਹ ਜਿਹੜੀਆਂ ਫੈਸਿਲਟੀਆਂ ਨੇ ਉਹ ਹਸਪਤਾਲਾਂ ਦੇ ਅੰਦਰ ਮਿਲਣਗੀਆਂ ਇਹੀ ਜਗ੍ਹਾ ਤੇ ਜੇ ਨਈ ਮਸ਼ੀਨ ਹੈਗੀ ਅਸੀਂ ਬਾਹਰੋਂ ਪ੍ਰਾਈਵੇਟ ਚੋਂ ਐਕਸਰੇ ਕਰਵਾ ਕੇ ਵੀ ਅਸੀਂ ਪੇ ਕਰਾਂਗੇ ਗਵਰਨਮੈਂਟ ਪੇ ਕਰੂਗੀ ਤਾਂ ਕਿ ਇਸ ਕਰਕੇ ਨਾ ਕੋਈ ਇਲਾਜ ਰੁਕਿਆ ਰਹੇ ਕਿ ਐਕਸਰੇ ਨਹੀਂ ਹੋਇਆ ਟਾਈਮ ਤੇ ਜਾਂ ਅਲਟਰਾਸਾਉਂਡ ਨਹੀਂ ਹੋਇਆ ਟਾਈਮ ਤੇ ਸੋ ਇਹ ਸਾਰਾ ਸਰਕਾਰ ਨੇ ਹੈਲਥ ਦੇ ਆਪਣੇ ਪ੍ਰੋਗਰਾਮ ਦੇ ਵਿੱਚ ਪਾਉਣ ਤੋਂ 26 ਜਨਵਰੀ ਨੂੰ ਦੀ ਰਸਮੀ ਤੌਰ ਤੇ ਹੋ ਜੂਗੀ ਅੱਜ ਮੈਂ ਤੁਹਾਨੂੰ ਗੈਰ ਰਸਮੀ ਤੌਰ ਤੇ ਦੱਸਦਾ ਨਹੀਂ ਆ ਰਹੀ ਉਹ ਤਾਂ ਫਿਰ ਆਰ ਡੀ ਐਫ ਤੇ ਫਿਰ ਆਰ ਡੀ ਐਫ ਤੇ ਵੀ ਰੁਕੇ ਪਏ ਨਹੀਂ ਉਹ ਤਾਂ ਜੀ ਐਸ ਟੀ ਦੇ ਵੀ ਰੋਕ ਲੈਂਦੇ ਨੇ ਜੀ ਉਹ ਤਾਂ ਉਹ ਤਾਂ ਮਤਲਬ ਕਦੇ ਕਹਿੰਦੇ ਨੇ ਇਹਦੇ ਚ ਤੁਹਾਨੂੰ 200 200 ਕਰੋੜ ਘਟਾ ਦੇਵਾਂਗੇ ਉਹ ਤਾਂ ਇਸੇ ਕੰਮ ਤੇ ਲੱਗੇ ਹੋਏ ਨੇ ਪੰਜਾਬ ਨੂੰ ਅਸੀਂ ਆਪਦੇ ਪੈਰਾਂ 'ਚ ਖੜਾ ਕਰਨਾ ਹੈ ਅਸੀਂ ਉਧਰ ਥੋੜੀ ਦੇਖੀਏ ਨਾ ਕੱਲਾ ਦਿੱਲੀ ਵਾਲੀ ਕੇ ਲਿਓ ਜੀ ਲਿਓ ਜੀ ਸੋ ਪੰਜਾਬ ਇੰਨਾ ਹੈਗਾ ਕਾਬਲ ਕਿ ਪੈਰਾਂ 'ਚ ਖੜਾ ਹੋ ਕੇ ਕਿਉਂਕਿ ਪੰਜਾਬ ਤਾਂ ਫੂਟਬਾਲ ਹੈ ਦੇਸ਼ ਦੀ 182 ਲੱਖ ਮੀਟ੍ਰਿਕ ਟਨ ਅਸੀਂ ਜੋ ਜਿਹੜਾ ਚਾਵਲ ਪੈਦਾ ਕਰਕੇ ਦਿੰਨੇ ਆ ਉਹਨਾਂ ਨੂੰ ਦਾਲਾਂ ਅਸੀਂ ਪੈਦਾ ਕਰਕੇ ਦਿੰਨੇ ਆ ਮੱਕੀ ਅਸੀਂ ਪੈਦਾ ਕਰਕੇ ਦਿੰਨੇ ਆ ਗੰਨਾ ਅਸੀਂ ਪੈਦਾ ਕਰਕੇ ਦਿੰਨੇ ਆ ਤੇ ਗੰਨੇ ਵਾਲੀ ਜਿਹੜਾ ਰੇਟ ਦਾ ਜਿਹੜਾ ਵਧਾਇਆ ਸੀਗਾ ਉਹਨੂੰ ਵੀ ਕੈਬਨਿਟ ਦੀ ਅੱਜ ਰਸਮੀ ਮਨਜ਼ੂਰੀ ਮਿਲ ਗਈ ਜਿਹੜਾ ਗੰਨੇ ਦਾ ਰੇਟ ਜਿਹੜਾ 395 ਰੁਪਏ ਕੀਤਾ ਸੀਗਾ ਉਹ ਨੋਟੀਫਿਕੇਸ਼ਨ ਜਿਹੜਾ ਜਾਰੀ ਕੈਬਨਿਟ ਵੱਲੋਂ ਹੋ ਗਿਆ ਤੇ ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਬਹੁਤ ਅਹਿਮ ਫੈਸਲੇ ਆ ਰਹੇ ਨੇ ਤੇ ਇੱਕ ਤੀਰਥ ਯਾਤਰਾ ਸਕੀਮ ਦੇ ਵਿੱਚ ਸਾਨੂੰ ਥੋੜਾ ਜਿਹਾ ਖੁਸ਼ਖਬਰੀ ਇਹ ਮਿਲੀ ਹੈ ਕਿ ਰੇਲਵੇ ਸਾਨੂੰ ਇੰਜਨ ਦੇਣ ਨੂੰ ਤਿਆਰ ਹੋ ਗਿਆ ਤਿਆਰ ਹੋ ਗਿਆ ਤੇ ਅਸੀਂ ਕਹਾਂ ਚਲੋ ਜੇ ਟਾਈਮ ਤੇ ਮੰਨਦੇ ਨੇ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਕਰਿਆ ਜੇ ਉਹਨੂੰ ਭੁੱਲਿਆ ਨਹੀਂ ਕਹਿੰਦੇ ਚਲੋ ਇਹ ਤਾਂ ਦੁਪਹਿਰ ਹੀ ਆਉਣ ਨੂੰ ਫਿਰਦੇ ਤਾਂ ਕੋਈ ਗੱਲ ਨਹੀਂ ਅਜੇ ਤਾਂ ਸ਼ਾਮ ਹੋਈ ਨਹੀਂ ਸੀ ਨਹੀਂ ਇੰਟਰਸਟ ਨੇ ਕਿਹਾ ਡੀ ਵੀ ਨੇ ਕਿ ਆਇਸਪੋਰਟ ਦੀ ਛੁੱਟੀ ਕੋ ਲੈ ਕੇ ਕਾਲੀਜਨ ਔਰ ਬੀਜਪੀ ਸਵਾਲ ਉਠਾ ਰਹੇ ਹਾਂ ਉਹਦਾ ਕਹਿਣਾ ਹੈ ਕਿ ਪੂਰੇ ਦੇਸ਼ ਵਿੱਚ ਜੋ ਪੰਜਾਬ ਵਿੱਚ ਬਹੁਤ ਬੜੀ ਸੰਕਟ ਦੀ ਸਥਿਤੀ ਸਰ ਸਰ ਆਮ ਆਦੀ ਪਾਰਟੀ ਜਾਤੀਵਾਦੀ ਰਾਜਨੀਤੀ ਨਹੀਂ ਕਰਦੀ ਆਮ ਆਦੀ ਪਾਰਟੀ ਕਦੇ ਐ ਨਹੀਂ ਕਰਦੀ ਕਿ ਉਹਨਾਂ ਨੇ ਐ ਕਰ ਜਿਨੇ ਜਾਣਾ ਜਾਓ ਜੀਦਾ ਮੈਂ ਤਾਂ ਕਹਿੰਦਾ ਜੀਨੂੰ ਪਿੱਪਲ ਨੂੰ ਜਾਂ ਨਿੰਮ ਨੂੰ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਮੈਨੂੰ ਕੋਈ ਹੱਕ ਨਹੀਂ ਇਹ ਕਹਿਣ ਦਾ ਕਿ ਤੇਰੇ ਪਿੱਪਲ ਤੇ ਨਿੰਮ ਨਾਲੋਂ ਮੇਰੀ ਟਾਲੀ ਤੇ ਮੇਰੀ ਬੇਰੀ ਚੰਗੀ ਹੈ ਇਹ ਆਪਣੀ ਆਪਣੀ ਆਸਥਾ ਹੈ ਜਾਓ ਹੁਣ ਜਾਇਓ ਹੁਣ ਇਹ ਬੋਲੇਗਾ ਉਹ ਕਹਿੰਗੇ ਛੁੱਟੀ ਹੋਣੀ ਚਾਹੀਏ ਜੀ ਔਰ ਲੋਕ ਜਾਣਾ ਚਾਹਤੇ ਤੇ ਉਹ ਲਾਈਵ ਟੈਲੀਕਾਸਟ ਕਰਨਾ ਚਾਹਤੇ ਨਹੀਂ ਮਤਲਬ ਲਾਈਵ ਟੈਲੀਕਾਸਟ ਅੱਜ ਕੱਲ ਇੱਥੇ ਦੇਖ ਲਓ ਲਾਈਵ ਟੈਲੀਕਾਸਟ ਲਈ ਆਪ ਛੁੱਟੀ ਥੋੜੀ ਜ਼ਰੂਰੀ ਹੈ ਠੀਕ ਹੈ ਨਾ ਪਹਿਲਾਂ ਹੀ ਬਹੁਤ ਛੁੱਟੀਆਂ ਸੀ ਬੱਚਿਆਂ ਨੂੰ ਕਰ ਚੁੱਕੇ ਆ ਆਨਲਾਈਨ ਕਰ ਕਰਕੇ ਉਹਨਾਂ ਦਾ ਟਾਈਮ ਹੋ ਰੱਖ ਠੰਡ ਕਰਕੇ 20 ਜਨਵਰੀ ਤੱਕ ਵੈਸੀ ਛੁੱਟੀਆਂ ਸੀ ਸੋ ਸਾਡੀ ਕੋਈ ਇਦਾਂ ਤੇ ਨਹੀਂ ਕਿ ਅਸੀਂ ਇਸ ਧਰਮ ਦੀ ਛੁੱਟੀ ਨਹੀਂ ਕਰਦੇ ਉਸ ਤਰ੍ਹਾਂ ਨਹੀਂ ਸਾਡਾ ਕੰਮ ਹੈ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ ਪੰਜਾਬ ਦੀ ਸੋਸ਼ਲ ਬਾਂਡਿੰਗ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਟਰੋਂਗ ਹੈ ਅਕਾਲੀ ਦਲ ਅੱਜ ਕੱਲ ਕੀ ਕਹਿ ਰਿਹਾ ਇੱਕੋ ਗੱਲ ਤੇ ਜੋ ਰੱਖੇ ਤ੍ਰਿਪਾਟੀ ਪੰਥ ਦੀ ਪਾਰਟੀ ਪੰਥ ਹੋਦੂ ਜਿਆਦਾ ਹੁੰਦਾ ਜਦੋਂ ਹਾਰ ਜਾਂਦੇ ਨੇ ਪੰਥ ਪੰਥ ਗਿਆ ਤੇ ਅੱਛਾ ਮੇਰੇ ਵਿਰੁੱਧ ਦੇ ਹੀ ਜਾਣਗੇ ਫਤਵੇ ਇੱਥੇ ਐ ਕਰਤਾ ਇੱਥੇ ਐ ਕਰਤਾ ਕਮਾਲ ਹੈ ਤੁਸੀਂ ਤੁਸੀਂ ਧਰਮ ਨੂੰ ਆਪਣੀ ਮੁਠੀ ਚ ਲਿਆ ਹੋਇਆ ਸੋ ਲੋਕ ਸਭ ਸਮਝਦੇ ਨੇ ਕਿ ਜਿਹੜੀ ਤੱਕੜੀ ਚ ਟਾ ਤੋਲਦੀ ਹੋਵੇ ਔਰ ਜਿਹੜੀ ਤੱਕੜੀ ਚ ਵੱਟੇ ਸਮਗਲਰਾਂ ਨਹੀਂ ਪਾਏ ਹੋਣ ਉਹ ਤੱਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ ਜਿਹੜੇ ਬਾਬੇ ਨਾਨਕ ਦੀ ਬਾਣੀ ਰੋਲੀ ਹੈ ਨਾ ਤੇ ਉਹ ਬਾਬਾ ਨਾਨਕ ਇਹ ਜੀ ਹੱਥਾਂ ਚ ਤੱਕੜੀ ਨਹੀਂ ਦਿੰਦਾ ਇਹ ਤਾਂ ਕਾਰਵਾਈ ਕਰਨੀ ਚਾਹੀਦੀ ਹੈ ਇਹਦੇ ਬਾਰੇ ਤਾਂ ਬੋਲਦੇ ਨਹੀਂ ਹੈਗੇ ਨਾ ਐਸਜੀਪੀਸੀ ਬੋਲੇ ਨਾ ਕੱਲ ਤੱਕ ਤੇ ਸਭ ਦੇ ਜਾਇਦਾ ਬੋਲਣ ਕਿ ਬਾਬੇ ਨਾਨਕ ਦੀ ਤਕੜੀ ਕਿਉਂ ਹੈ ਕੱਲ ਨੂੰ ਕਾਂਗਰਸ ਕਹਿ ਦਊਗੀ ਸਾਡਾ ਤਾਂ ਪੰਜਾ ਉਹੀ ਹੈ ਜਿਹਦੇ ਨਾਲ ਬਾਬੇ ਨਾਨਕ ਨੇ ਪਹਾੜ ਰੋਕੇ ਸੀ ਪਰਸੋਂ ਨੂੰ ਬੀਐਸਪੀ ਕਹਿ ਦਊਗੀ ਮੇਰੇ ਕੋਲ ਤਾਂ ਗਣੇਸ਼ ਹੈ ਜਿਹੜਾ ਹਾਥੀ ਚੋਣ ਸ਼ੈਨ ਹੈ ਐਂ ਧਰਮ ਨਾਲ ਤੁਸੀਂ ਕਿਉਂ ਪੋਲੀਟੀਕਲ ਚੋਣ ਸ਼ੈਨਾਂ ਨੂੰ ਜੋੜ ਰਹੇ ਹੋ ਵੀ ਉਹਦੋਂ ਨਹੀਂ ਬੋਲਦੇ ਜੀ ਕਿਉਂਕਿ ਵਲੰਟੀਅਰ ਨੇ ਉਹਨਾਂ ਦੇ ਉਹ ਸੋ ਸੱਚੇ ਦਿਲੋਂ ਸਭ ਨੂੰ ਅੱਗੇ ਲੈ ਕੇ ਜਾਣਾ ਹੈ ਸਾਰੇ ਧਰਮਾਂ ਨੂੰ ਅੱਗੇ ਲੈ ਕੇ ਜਾਣਾ ਹੈ ਮੈਂ ਬਾਰ ਬਾਰ ਕਹਿਣਾ ਕਿ ਪੰਜਾਬ ਦੀ ਧਰਤੀ ਬਹੁਤ ਉਪਜਾਊ ਧਰਤੀ ਹੈ ਜਿਹੜਾ ਮਰਜੀ ਬੀਜ ਬੀਜ ਦੋ ਉੱਗ ਜਾਊਗਾ ਪਰ ਨਫ਼ਰਤ ਦਾ ਬੀਜ ਇੱਥੇ ਉਗਦਾ ਨਹੀਂ ਹੈਗਾ ਸੋ ਇਸ ਕਰਕੇ ਸਾਡੇ ਲਈ ਸਾਰੇ ਇੱਕੋ ਜਿਹੇ ਨੇ ਸਾਰਿਆਂ ਨੂੰ ਇਕੱਠਿਆਂ ਨੂੰ ਲੈ ਕੇ 3.5 ਕਰੋੜ ਪੰਜਾਬੀਆਂ ਨੇ ਤਰੱਕੀ ਕਰਨੀ ਹੈ ਨਾ ਕਿ ਅਸੀਂ ਕੋਈ ਕੋਈ ਐ ਨੂੰ ਐ ਕਹਤਾ ਉਹਨੇ ਉਹ ਕਹਤਾ ਉਹਨੇ ਐ ਕਿਉਂ ਨਹੀਂ ਕਹਾਂ ਉਹਨੇ ਬਾਕੀ ਸਾਰੇ ਕੁਰਸੀਆਂ ਦੀ ਦੌੜ 'ਚ ਲੱਗੇ ਹੋਏ ਨੇ ਕੋਈ ਕਹਿੰਦਾ ਇਹਨੇ ਮੈਨੂੰ ਪੁੱਛੇ ਬਣਾ ਰੈਲੀ ਕਰ ਲਈ ਕੋਈ ਕਹਿੰਦਾ ਇਹਨੇ ਮੇਰੀ ਫੋਟੋ ਨਹੀਂ ਲਾਈ ਕੋਈ ਕਹਿੰਦਾ ਇਹਨੇ ਪਰ ਆਹ ਕੋਈ ਨਹੀਂ ਪੁੱਛਦਾ ਵੀ ਪੰਜਾਬ ਸਰਕਾਰ ਨੇ ਫਰਮਲ ਪਲਾਂਟ ਵੀ ਖਰੀਦ ਲਿਆ ਉਹਦੀਆਂ ਵੀ ਚਾਬੀਆਂ ਜਦੋਂ ਜਦੋਂ ਚਾਬੀਆਂ ਸਾਡੇ ਕੋਲ ਆ ਗਈਆਂ ਚਾਬੀਆਂ ਤਾਂ ਆ ਗਈਆਂ ਜਦੋਂ ਫਾਰਮਲੀ ਤੌਰ ਤੇ ਸੀ ਉੱਥੇ ਗਏ ਤਾਂ ਉਦੋਂ ਪੁੱਛਾਂਗੇ ਉਹਨਾਂ ਨੂੰ ਜਿਹੜੇ ਕਹਿੰਦੇ 6000 ਕਰੋੜ ਦਾ ਕਰਜ਼ਾ ਸੀ ਤੇ ਇਹ ਵੀ ਦੇਣਾ ਪਊਗਾ ਕਮੋਨ ਯਾਰ ਕਿਹੜਾ ਕਰਜ਼ਾ ਸੀ ਜਦੋਂ 1300 1300 ਕਰੋੜ ਰੁਪਇਆ ਕੈਪੀਟਲ ਅਨਾਉਂਸ ਕਰਤੀ ਤਾਂ ਅਸੀਂ 1080 ਚ ਕਰੀਬ ਲਿਆ ਤਾਂ ਕਰਜ਼ਾ ਕਹਦਾ ਜੀ ਇਹ ਕੋਈ ਮੁਕਸਰਲੀ ਮੰਡੀ ਤੋਂ ਮੱਝ ਥੋੜੀ ਖਰੀਦੀ ਐ ਕੇਂਦਰ ਸਰਕਾਰ ਦੀਆਂ ਪ੍ਰਵਾਨਗੀਆਂ ਨਾ ਖਰੀਦਿਆ ਗਿਆ ਥਰਮਲ ਪਲਾਂਟ ਤੇ ਅਸੀਂ ਇੰਨੇ ਕੱਚੇ ਸਮਝਣ ਲੱਗੇ ਸਾਨੂੰ ਤੁਸੀਂ ਕਿ ਸਾਨੂੰ ਖਰੀਦਣਾ ਨਹੀਂ ਆਉਂਦਾ ਤੇ ਤੁਸੀਂ ਆਪ ਤਾਂ ਫਿਰ ਜਦੋਂ ਬਿਜਲੀ ਮੰਤਰਾਲੇ ਨਾਲ ਮਿਲਦਾ ਸੀ ਆਪ ਤਾਂ ਲਿਆ ਨਹੀਂ ਹੈਗਾ ਉਦੋਂ ਉਦੋਂ ਲੈ ਕੇ ਖਰੀਦ ਲੈਂਦੇ ਨਾ ਉਦੋਂ ਹਾਂ ਮੈਂ ਆਪ ਕੋਈ ਜੰਮਬਰ ਲੈਣੀ ਨਹੀਂ ਕਿਸੇ ਨੂੰ ਕੰਮ ਨਹੀਂ ਕਰਨ ਦੇਣਾ ਇਹ ਨਹੀਂ ਚੱਲਦਾ ਸੋ ਹੈ ਜੀ ਚੰਡੀਗੜ੍ਹ ਕੋਈ ਜਾ ਕਿ ਨਾਲ ਜਾਣੀ ਹੈ ਹਾਂ ਜੀ ਕੌਣ ਕੌਣ ਮਿਲੇ ਸੀ ਜੀ ਉਹ ਕੌਣ ਹੈ ਜੀ ਐਮਐਲਏ ਹੈ ਐਮਐਲਏ ਜਾਂ ਕਾਂਗਰਸ ਦਾ ਕੋਈ ਅਹੁਦਾ ਰੱਖੀ ਹੈ ਜੀ ਹੋਰ ਕੌਣ ਹੈ ਜੀ ਤੀਜੀ ਵਾਰ ਆ ਰਹੇ ਨੇ ਨਾ ਕਮਾਲ ਹੈ ਤੁਸੀਂ ਐਡੀ ਵਧੀਆ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਪੰਜਾਬ ਦੇ ਲੋਕਾਂ ਦੀ ਸਫਲਤਾ ਦੀ ਤੁਸੀਂ ਫੇਲ ਬੰਦਿਆਂ ਦੇ ਨਾਂ ਲਈ ਜਾਂਦੇ ਹੋ ਇਹਨਾਂ ਦੇ ਕਹਿਣ ਨਾਲ ਥੋੜੀ ਚੱਲੂਗਾ ਪੀਜੇ ਦੇ ਨਾਲ ਉੱਥੇ ਜਾ ਵੜਦੇ ਨੇ ਗਵਰਨਰ ਕੋਲੇ ਤੋ 14 ਕਰ ਲਓ ਸਰ ਮੈਨੂੰ ਤਾਂ ਕਲੀਅਰ ਹੈ ਕਿ ਕਾਂਗਰਸ ਕੇ ਸਾਥ ਨਹੀਂ ਜਾ ਰਹੇ ਨਹੀਂ ਜਾ ਰਹੇ ਜਦੋਂ ਦੇਖੋ ਤੁਸੀਂ ਇੱਕ ਕੱਲ ਇੱਕ ਕੱਲ ਤੋਂ ਤਾਂ ਖੁਸ਼ ਹੋਵੋਗੇ ਨਾ ਇਸ ਤੋਂ ਪਹਿਲਾਂ ਜਿਹੜੇ ਮੁੱਖ ਮੰਤਰੀ ਸੀ 5 ਸਾਲ ਚ ਇੱਕ ਜਾਂ ਦੋ ਵਾਰੀ ਤੁਹਾਨੂੰ ਮਿਲੇ ਨੇ ਹੁਣ ਜਿੰਨੇ ਜਰ ਤੁਹਾਡੇ ਸਵਾਲ ਨਹੀਂ ਖਤਮ ਹੁੰਦੇ ਮੈਂ ਉੱਠਦਾ ਨਹੀਂ ਇਹਦਾ ਮਤਲਬ ਸੱਚੇ ਆ ਦਿਲ ਤੋਂ ਸੱਚੇ ਕਿਸੇ ਸਵਾਲ ਤੋਂ ਭਜਦੇ ਨਹੀਂ ਅੱਜ ਇੰਨੀਆਂ ਘੇਡ ਲੈਣਾ ਬਹੁਤ ਨਹੀਂ ਬਾਕੀ ਕੱਲ ਪਰਸੋ ਛਾਪ ਲਿਓ ਨਹੀਂ ਜਿਸੀ ਅਸੀਂ ਆਪਣੇ ਆਪਣੇ ਜਿਹੜੇ ਲੋਕ ਸਭਾ ਦੇ 13 13 ਸੀਟਾਂ ਦੇ ਜਿਹੜੇ ਸਾਡੇ ਵਲੰਟੀਅਰ ਨੇ ਜਾਂ ਜਿਹੜੇ ਸਾਡੇ ਉਮੀਦਵਾਰ ਹੋ ਸਕਦੇ ਨੇ ਉਹਨਾਂ ਬਾਰੇ ਅਸੀਂ ਡਿਸਕਸ ਕੀਤਾ ਲਗਭਗ 40 ਇੱਕ ਦੇ ਨਾਂ ਨੇੜੇ-ਤੇੜੇ ਨਾਮ ਹਰ ਕੰਸਟਿਟੂਐਂਟ ਤੋਂ ਤਿੰਨ-ਤਿੰਨ ਕਈਆਂ ਤੋਂ ਚਾਰ ਵੀ ਨਹੀਂ ਕਈਆਂ ਤੋਂ ਇੱਕ ਵੀ ਹੈ ਜਿਵੇਂ ਜਲੰਧਰ ਆ ਤਾਂ ਸਿਟਿੰਗ ਹੈ ਸਾਡਾ ਸੋ ਅਸੀਂ 40 ਦੇ 40 ਕਰੀਬ ਦੇ ਨਾਮ ਅਸੀਂ ਰੱਖੇ ਨੇ ਉਸ ਤੋਂ ਬਾਅਦ ਫਿਰ ਅੱਗੇ ਸਰਵੇ ਕਰਾਵਾਂਗੇ ਹੋਰ ਸਰਵੇ ਲੈਵਲ ਹੋਣਗੇ ਉਸ ਤੋਂ ਬਾਅਦ ਜੋ ਵੀ ਵਿਨਿੰਗ ਕਰੀਰੀਆ ਰੱਖਿਆ ਅਸੀਂ ਪੰਜਾਬ ਨੂੰ ਜਿਤਾਉਣਾ ਹੈ ਅਸੀਂ ਪੰਜਾਬ ਨੂੰ ਦੇਸ਼ ਦਾ ਸਭ ਤੋਂ ਮੋਹਰੀ ਸੂਬਾ ਬਣਾਉਣਾ ਹੈ ਪੰਜਾਬ ਬਣੂਗਾ ਹੀਰੋ 130